ਸਵੇਰੇ ਵਕਤ ਕਰੀਬ 8:30 ਵਜੇ ਬਰਨਾਲਾ ਤੋਂ ਸੰਗਰੂਰ ਰੋਡ ਤੇ ਧਨੌਲਾ ਬਾਈਪਾਸ ਜਿਹੜਾ ਭੱਠਣਾ ਪਿੰਡ ਦਾ ਕੱਟ ਹੈਗਾ, ਉੱਥੇ ਇੱਕ ਸੜਕ ਹਾਦਸਾ ਹੋਇਆ ਸੀ, ਜਿਹਦੇ ਵਿੱਚ ਸਪਰਿੰਗਫੀਲਡ ਸਕੂਲ ਧਨੌਲਾ ਦੀ ਇੱਕ ਬੱਸ ਇੱਕ ਟਰੱਕ ਦੇ ਪਿੱਛੇ ਉਹਦੀ ਟੱਕਰ ਹੋ ਗਈ ਸੀ, ਜਿਹਦੇ ਵਿੱਚ ਕੁੱਲ 14 ਬੱਚੇ ਜ਼ਖਮੀ ਹੋਏ ਸੀ, ਜੋ ਜ਼ਿਆਦਾਤਰ ਪੰਧੇਰ ਅਤੇ ਕੋਟਦੋਨਾ ਪਿੰਡ ਨੂੰ ਜਿਹੜਾ ਸੰਬੰਧਿਤ ਸੀਗੇ। ਤੇ ਉੱਥੇ ਫੋਰਚੂਨੇਟਲੀ ਸਾਡੇ ਥਾਣਾ ਧਨੌਲਾ ਅਤੇ CIA ਦਾ ਨੇੜੇ ਹੀ ਇੱਕ ਨਾਕਾ ਲੱਗਾ ਹੋਇਆ ਸੀਗਾ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਵਿੱਚ। ਸੋ ਇਹ ਜਾਣਕਾਰੀ ਮਿਲਦੇ ਸਾਰ ਤੁਰੰਤ ਉਸ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਬੱਚਿਆਂ ਨੂੰ ਬੱਸ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਤੁਰੰਤ ਸਿਵਲ ਹਸਪਤਾਲ ਧਨੌਲਾ ਦਾਖਲ ਕਰਾਇਆ ਗਿਆ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਜਿਨ੍ਹਾਂ ਦੇ ਮਾਈਨਰ ਸੱਟਾਂ ਸੀ, ਉਹਨਾਂ ਨੂੰ ਸਿਵਲ ਹਸਪਤਾਲ ਬਰਨਾਲਾ ਰੈਫਰ ਕੀਤਾ ਗਿਆ ਤੇ ਬਾਕੀ ਸਾਰੇ ਬੱਚਿਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਦੇ ਘਰੋਂ ਘਰ ਧਨੌਲਾ ਪੁਲਿਸ ਵੱਲੋਂ ਪਹੁੰਚਾ ਦਿੱਤਾ ਗਿਆ। ਮੁੱਢਲੀ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੱਸ ਦਾ ਡਰਾਈਵਰ ਹੈ, ਜਿਹਦਾ ਨਾਮ ਬੂਟਾ ਸਿੰਘ ਵਾਸੀ ਪੰਧੇਰ ਸੀ, ਇਹਦੇ ਵੱਲੋਂ ਇਹ ਗੱਡੀ ਲਾਪਰਵਾਹੀ ਤਰੀਕੇ ਦੇ ਨਾਲ ਇਹ ਬੱਸ ਚਲਾਈ ਜਾ ਰਹੀ ਸੀ। ਜਿਹੜਾ ਅੱਗੇ ਟਰੱਕ ਸੀ, ਉਹ ਯੂ ਟਰਨ ਲੈ ਰਿਹਾ ਸੀ। ਕਾਫੀ ਦੂਰ ਤੋਂ ਉਹ ਟਰੱਕ ਵਾਲੇ ਨੇ ਯੂ ਟਰਨ ਲੈ ਲਿਆ ਸੀ, ਉਹ ਆਲਮੋਸਟ ਦੂਜੀ ਸਾਈਡ ਕ੍ਰਾਸ ਕਰ ਗਿਆ ਸੀ, ਬਟ ਫਿਰ ਵੀ ਜਿਹੜਾ ਬੱਸ ਦੇ ਡਰਾਈਵਰ ਨੇ ਬਜਾਏ ਹੌਲੀ ਕਰਨ ਦੇ ਜਾਂ ਸਟਾਪ ਕਰਨ ਦੇ ਆਪਣੀ ਤੇਜ਼ ਸਪੀਡ ਦੇ ਨਾਲ ਲਿਜਾ ਕੇ ਬੱਸ ਜਿਹੜੀ ਆ ਉਹ ਟਰੱਕ ਦੇ ਬੈਕ ਸਾਈਡ ਵਿੱਚ ਮਾਰੀ, ਜਿਹਦੇ ਕਰਕੇ ਇਹ ਬੱਚੇ ਜ਼ਖਮੀ ਹੋਏ ਨੇ। ਸੋ ਉਹਦੇ ਖਿਲਾਫ ਅਸੀਂ ਥਾਣਾ ਧਨੌਲਾ ਵਿਖੇ FIR 283 IPC ਅਧੀਨ ਦਰਜ ਕੀਤੀ ਜਾ ਰਹੀ ਹੈ।
ਇਹ ਬੱਸ ਦੇ ਕਾਗਜ਼ ਵਗੈਰਾ ਸਰ, ਜਿਹੜੀ ਪਾਲਿਸੀ ਆ ਗੋ ਸੇਫ ਸਕੂਲ ਵਾਹਨ, ਉਹਦੇ ਮੁਤਾਬਕ ਸਾਰੇ ਸਹੀ ਸੀ?
ਉਹਦੇ ਮੁਤਾਬਕ ਅਸੀਂ ਇਹ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਜ਼ਿਲ੍ਹਾ ਬਰਨਾਲਾ ਵਿੱਚ ਮਾਣਯੋਗ DC ਸਾਹਿਬ ਦੇ ਹੁਕਮਾਂ ਮੁਤਾਬਕ ਵੱਖ-ਵੱਖ ਟੀਮਾਂ, ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੀਆਂ ਜੁਆਇੰਟ ਟੀਮਾਂ ਬਣਾ ਕੇ ਸਾਰੇ ਹੀ ਪ੍ਰਾਈਵੇਟ ਸਕੂਲਾਂ ਦੀ ਜਿਹੜੇ ਬੱਸਾਂ ਦੀ ਸੇਫਟੀ ਸੰਬੰਧੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇਹ ਵਾਲੀ ਬੱਸ ਦਾ ਵੀ ਅਸੀਂ ਸਾਰਾ ਦੇਖਾਂਗੇ ਕਿ ਇਹਨਾਂ ਦੇ ਜਿਹੜੀਆਂ ਗਾਈਡਲਾਈਨਸ ਦੇ ਮੁਤਾਬਕ ਸ਼ਰਤਾਂ ਪੂਰੀਆਂ ਕਰ ਰਹੇ ਨੇ ਜਾਂ ਨਹੀਂ। ਜੇਕਰ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ।
ਬਾਕੀ ਪ੍ਰਾਈਵੇਟ ਸਕੂਲ ਮਾਲਕਾਂ ਨੂੰ ਕੋਈ ਪੈਗਾਮ ਦੇਣਾ ਚਾਹੋਗੇ ਇਸ ਮਾਮਲੇ 'ਚ?
ਪ੍ਰਾਈਵੇਟ ਸਕੂਲ ਵਾਲਿਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਜਿਹੜੀਆਂ ਵੀ ਸਕੂਲ ਵਾਹਨਾਂ ਦੀ ਸੇਫਟੀ ਸੰਬੰਧੀ ਹਦਾਇਤਾਂ ਸਮੇਂ-ਸਮੇਂ ਸਿਰ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਜਾਰੀ ਹੁੰਦੀਆਂ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ ਤਾਂ ਜੋ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਤੁਸੀਂ ਪਰਚਾ ਦਰਜ ਦੀ ਗੱਲ ਕੀਤੀ ਹੈ, ਟਰੱਕ ਚਾਲਕ ਤੇ ਜਾਂ ਬੱਸ ਡਰਾਈਵਰ ਤੇ?
ਜਿਹੜਾ ਬੱਸ ਦਾ ਡਰਾਈਵਰ ਹੈ, ਉਹਦੇ ਤੇ ਪਰਚਾ ਦਰਜ ਕੀਤਾ ਜਾ ਰਿਹਾ ਜੀ।